ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਫਤਿਹ ਨਾਲ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਅਜੇ ਬਹੁਤਾ ਸਮਾਂ ਨਹੀਂ ਹੋਇਆ, ਅਜੇ ਬਹੁਤ ਵਾਰ ਜੈਕਾਰੇ ਛੱਡਣੇ ਤੁਸੀਂ ਤੇ ਫਤਿਹ ਬੁਲਾਉਣੀ ਆ, ਤੇ ਫਤਿਹ ਬਹੁਤ ਢਿੱਲੀ ਜੀ ਹੈ। ਇੱਕ ਵਾਰੀ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ। ਹੁਣ ਪਤਾ ਲੱਗਾ ਵੀ ਫਤਿਹ ਗਜਾਈ ਆ ਤੁਸੀਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹ ਦੋ ਦਿਨਾਂ ਗੁਰਮਤਿ ਗਿਆਨ ਮੁਕਾਬਲੇ ਗੁਰਮਤਿ ਗਿਆਨ ਟਰਸਟ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਪ੍ਰਬੰਧਕਾਂ ਵੱਲੋਂ ਸਤਿਗੁਰੂ ਜੀ ਦੀ ਕਿਰਪਾ ਸਦਕਾ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਏ ਜਾ ਰਹੇ ਹਨ। ਅੱਜ ਦੂਜਾ ਦਿਨ ਹੈ। ਕੱਲ੍ਹ ਸਕੂਲਾਂ ਦੇ ਮੁਕਾਬਲੇ ਇੱਥੇ ਕਰਵਾਏ ਗਏ ਸਨ ਔਰ ਕੱਲ੍ਹ ਵੀ ਬਹੁਤ ਸਾਰੇ ਬੱਚਿਆਂ ਨੇ ਇਸ ਮੁਕਾਬਲੇ ਦੇ ਵਿੱਚ ਹਿੱਸਾ ਲਿਆ। ਬਹੁਤ ਦੂਰ ਦਰਾਡੇ ਤੋਂ ਸਕੂਲਾਂ ਨੇ ਇੱਥੇ ਭਾਗ ਲਿਆ ਹੈ ਔਰ ਬਹੁਤ ਹੀ ਵਧੀਆ ਕੱਲ੍ਹ ਦਾ ਸਾਰਾ ਸਮਾਗਮ ਰਿਹਾ ਹੈ। ਅੱਜ ਦਾ ਵਿਸ਼ੇਸ਼ ਤੌਰ ਤੇ ਜਿਹੜਾ ਸਮਾਗਮ ਰੱਖਿਆ ਗਿਆ ਹੈ, ਇਹਦੇ ਵਿੱਚ ਅਸੀਂ ਪੰਜ ਭਾਗ ਗਰੁੱਪ ਰੱਖੇ ਸਨ। ਵੱਖ-ਵੱਖ ਪੰਜ ਵਰਗਾਂ ਦੇ ਵਿੱਚ ਬੱਚਿਆਂ ਨੇ ਹਿੱਸਾ ਲਿਆ ਹੈ। ਭਾਵੇਂ ਕਿ ਬੱਚੇ ਪਹਿਲਾਂ ਜ਼ੋਨ ਪੱਧਰ ਤੇ ਵੀ ਮੁਕਾਬਲਿਆਂ ਵਿੱਚ ਭਾਗ ਲੈ ਚੁੱਕੇ ਨੇ, ਉਹਨਾਂ ਵਿੱਚੋਂ ਵੀ ਅਵਲ ਰਹਿਣ ਵਾਲੇ ਜਿਹੜੇ ਬੱਚੇ ਨੇ ਉਹ ਇਸ ਪੰਜਾਬ ਪੱਧਰ ਦੇ ਮੁਕਾਬਲੇ ਦੇ ਵਿੱਚ ਅੱਜ ਹਿੱਸਾ ਲੈ ਰਹੇ ਨੇ। ਬਹੁਤ ਸਾਰੇ ਰਿਜ਼ਲਟ ਸਾਡੇ ਕੋਲ ਪਹੁੰਚ ਗਏ ਨੇ ਔਰ ਕੁਝ ਰਿਜ਼ਲਟ ਅਜੇ ਪੈਂਡਿੰਗ ਨੇ। ਜਿੰਨੀ ਦੇਰ ਤੱਕ ਸਾਡੇ ਤੱਕ ਉਹ ਰਿਜ਼ਲਟ ਪਹੁੰਚ ਰਹੇ ਨੇ, ਅਸੀਂ ਉਨੀ ਦੇਰ ਤੱਕ ਇੱਥੇ ਗੁਰਮਤਿ ਵਿਚਾਰਾਂ, ਕਵੀਸ਼ਰੀ, ਕਵਿਤਾ, ਭਾਸ਼ਣ, ਇਹਨਾਂ ਬੱਚਿਆਂ ਦੇ ਵਿੱਚੋਂ ਕੁਝ ਬੱਚਿਆਂ ਦੀ ਚੋਣ ਕੀਤੀ ਗਈ ਹੈ ਜੋ ਕਿ ਇੱਥੇ ਪੇਸ਼ਕਾਰੀ ਕਰਨਗੇ। ਇਸ ਤੋਂ ਪਹਿਲਾਂ ਕਿ ਬੱਚੇ ਆਪਣੀਆਂ ਕਵਿਤਾਵਾਂ ਲੈ ਕੇ, ਕਵੀਸ਼ਰੀ ਲੈ ਕੇ, ਸ਼ਬਦ ਵਿਚਾਰ ਲੈ ਕੇ ਇੱਥੇ ਆਪ ਜੀ ਦੇ ਸਨਮੁਖ ਪੇਸ਼ ਹੋਣ, ਮੈਂ ਬੇਨਤੀ ਕਰਾਂਗਾ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਗਿਆਨੀ ਗੁਰਬਚਨ ਸਿੰਘ ਜੀ ਦੂਰ ਦੁਰੇਡੇ ਤੋਂ ਆਏ ਇਹਨਾਂ ਪਿਆਰੇ ਬੱਚਿਆਂ ਨੂੰ, ਮਾਪਿਆਂ ਨੂੰ ਔਰ ਨਾਲ ਜਿਹੜੇ ਸਾਡੇ ਪ੍ਰਚਾਰਕ ਵੀਰ ਆਏ ਹਨ, ਸਭਨਾਂ ਨੂੰ ਜੀ ਆਇਆਂ ਕਹਿਣਗੇ ਗਿਆਨੀ ਗੁਰਬਚਨ ਸਿੰਘ ਜੀ, ਪੰਨੂਆਂ ਥਾਈਲੈਂਡ ਵਾਲੇ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਸਾਲਾਨਾ ਸਮਾਗਮ ਦੀ ਹਾਜ਼ਰੀ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਤੇ ਸਾਰੇ ਹੀ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਈ ਨਦੀ ਦੇ ਕਿਨਾਰੇ ਤੇ ਬੈਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਧਿਆਨ ਧਰ ਕੇ ਦੇਖਿਆ। ਭਾਈ ਗੁਰਦਾਸ ਸਾਹਿਬ ਜੀ ਦੇ ਕਥਨ ਅਨੁਸਾਰ ਇਸਤਰੀ ਜਾਤੀ ਦੀ ਬੜੀ ਮਾੜੀ ਹਾਲਤ ਸੀ। ਰਾਜੇ ਸ਼ੀਂਹਾਂ ਵਾਂਗ ਖੁੰਖਾਰ ਹੋ ਚੁੱਕੇ ਸੀ। ਰਾਜਿਆਂ ਦੇ ਕਰਿੰਦੇ ਕੁੱਤਿਆਂ ਵਾਂਗ ਲੋਭੀ ਹੋ ਕੇ ਲੋਕਾਂ ਨੂੰ ਵੱਢ ਰਹੇ ਸੀ। ਧਾਰਮਿਕ ਆਗੂ ਸਮਾਜ ਨੂੰ ਕਰਮਕਾਂਡ ਤੇ ਅੰਧ ਵਿਸ਼ਵਾਸ ਵਰਗੀਆਂ ਬਿਮਾਰੀਆਂ ਦੇ ਰਹੇ ਸਨ। ਆਰਥਿਕ ਪੱਖ ਵਿੱਚ ਨਿਘਾਰ ਆ ਚੁੱਕਾ ਸੀ। ਨਾਮ ਜਪਣ ਵਾਲੇ ਪਹਾੜਾਂ ਦੀਆਂ ਕੰਧਰਾਂ ਵਿੱਚ ਬੈਠੇ ਹੋਏ ਇੱਕ ਵਿਦਿਆਰਥੀ ਬਾਹਰ ਜਾ ਕੇ ਗੇਟ ਤੇ ਉਹਨਾਂ ਨੂੰ ਕਹੇ ਵੀ ਭਾਈ ਚੁੱਪ ਕਰੋ, ਦੀਵਾਨ ਤੇ ਅੰਦਰ ਲੱਗਿਆ। ਧਾਰਮਿਕ ਆਗੂ ਜਿਨ੍ਹਾਂ ਦੇ ਸਬੰਧ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਆਖਿਆ, ਕਾਜ਼ੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੋਗੀ ਜੁਗਤ ਨਾ ਜਾਣੇ ਅੰਧ, ਤਿੰਨੇ ਉਜਾੜੇ ਕਾ ਬੰਦ। ਅਜਿਹੀ ਅਵਸਥਾ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਨਵੇਂ ਸਮਾਜ ਦੀ, ਨਵੇਂ ਮੁਲਕ ਦੀ, ਨਵੇਂ ਜੀਵਨ ਦੀ ਸਿਰਜਣਾ ਕਰਨ ਵਾਸਤੇ ਆਪਣੇ ਪ੍ਰਚਾਰ ਨੂੰ ਦਸ ਭਾਗਾਂ ਵਿੱਚ ਵੰਡਿਆ। ਪਹਿਲਾ ਭਾਗ ਉਹਨਾਂ ਨੇ ਆਪਣੇ ਪਾਸ ਰੱਖਿਆ ਕਿ ਦੁਨੀਆ ਦੇ ਅੰਦਰ ਪ੍ਰਚਾਰ ਫੇਰੀਆਂ, ਆਪਣਾ ਜੋ ਮੈਂ ਮਿਸ਼ਨ ਮਿਥਿਆ ਹੈ ਉਹਦਾ ਆਦਰਸ਼ ਦੁਨੀਆ ਨੂੰ ਦੱਸਣ ਵਾਸਤੇ ਮੈਨੂੰ ਥਾਂ ਪਰ ਥਾਂ ਜਾਣਾ ਪਏਗਾ ਤੇ ਕੁਝ ਸਮੇਂ ਅੰਦਰ ਕੁਝ ਸਮੇਂ ਲਈ ਮੈਨੂੰ ਆਪਣੇ ਘਰੋਂ ਬਾਹਰ ਰਹਿਣਾ ਪਏਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਮਿਸ਼ਨ ਦੇ ਅੰਦਰ ਪ੍ਰਚਾਰ ਦੌਰੇ, ਯਾਤਰਾਵਾਂ ਕੀਤੀਆਂ ਤੇ ਉਹ ਸਥਾਨ ਚੁਣੇ ਜਿੱਥੇ ਲੋਕਾਂ ਦਾ ਇਕੱਠ ਹੁੰਦਾ ਸੀ। ਆਪਣੀ ਗੱਲ ਉਹਨਾਂ ਨੇ ਸੁਣਾਉਣ ਲਈ ਲੋਕਾਂ ਦੇ ਇਕੱਠ ਨੂੰ ਚੁਣਿਆ। ਉਹਨਾਂ ਇਕੱਠਾਂ ਦੇ ਵਿੱਚ ਜਾ ਕੇ ਉਹਨਾਂ ਨੇ ਜਾਗਰਤੀ ਦਿੱਤੀ ਕਿ ਸਮਾਜ ਨੂੰ ਦਿਨ ਦੀਵੀਂ ਲੁੱਟਿਆ ਜਾ ਰਿਹਾ, ਆਪੋ ਆਪਣੀ ਜ਼ਿੰਮੇਵਾਰੀ ਸੰਭਾਲੋ।
ਇਸ ਅਧੋਗਤੀ ਦਾ ਜਿਹੜਾ ਕਾਰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੇ ਸਾਹਮਣੇ ਰੱਖਿਆ, ਉਹ ਸੀ ਵਿੱਦਿਆ ਦੀ ਘਾਟ। ਪਹਿਲੇ ਪੱਖ ਦੇ ਅੰਦਰ ਉਹਨਾਂ ਨੇ ਪ੍ਰਚਾਰ ਦੌਰੇ ਲਗਾਏ ਔਰ ਦੂਸਰੇ ਪੱਖ ਦੇ ਵਿੱਚ ਉਹਨਾਂ ਨੇ ਵਿੱਦਿਆ ਨੂੰ ਮੁੱਖ ਰੱਖਿਆ। ਵਿੱਦਿਆ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ, ਕਿਉਂਕਿ ਭਾਰਤ ਅੰਦਰ ਸ਼ੂਦਰ ਲੋਕਾਂ ਨੂੰ ਵਿੱਦਿਆ ਪੜ੍ਹਨ ਦਾ ਅਧਿਕਾਰ ਨਹੀਂ ਸੀ, ਨਾ ਕਿਸੇ ਕੋਲ ਵਿੱਦਿਆ ਪੜ੍ਹ ਸਕਦੇ ਸੀ, ਨਾ ਅਗਾਂਹ ਪੜ੍ਹਾ ਸਕਦੇ ਸੀ। ਇਹ ਅਧਿਕਾਰ ਕੇਵਲ ਉੱਚ ਸ਼੍ਰੇਣੀ ਭਾਵ ਬ੍ਰਾਹਮਣ ਨੇ ਆਪਣੇ ਪਾਸ ਰਾਖਵਾਂ ਰੱਖਿਆ ਹੋਇਆ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਮਿਸ਼ਨ ਨੂੰ ਅੱਗੇ ਤੋਰਨ ਵਾਸਤੇ ਵਿੱਦਿਆ ਦਾ ਭਾਗ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਦੇ ਜ਼ਿੰਮੇ ਉਹਨਾਂ ਨੂੰ ਸੰਭਾਲਿਆ। ਗੁਰੂ ਅੰਗਦ ਪਾਤਸ਼ਾਹ ਜੀ ਨੇ ਬਾਲ ਉਪਦੇਸ਼ ਕਾਇਦੇ ਤਿਆਰ ਕੀਤੇ ਔਰ ਖਾਸ ਤੌਰ ਤੇ ਉਹਨਾਂ ਨੇ ਬੱਚਿਆਂ ਨੂੰ ਵਿੱਦਿਆ ਦੇਣ ਦਾ ਉਪਰਾਲਾ ਕੀਤਾ। ਜਿੱਥੇ ਮਾਨਸਿਕ ਤਲ ਗੁਰੂ ਅੰਗਦ ਪਾਤਸ਼ਾਹ ਜੀ ਨੇ ਉੱਪਰ ਉੱਚ ਚੁੱਕ ਚੁੱਕਣ ਦਾ ਯਤਨ ਕੀਤਾ, ਉੱਥੇ ਉਹਨਾਂ ਨੇ ਨੌਜਵਾਨ ਬੱਚਿਆਂ ਦੇ ਸਰੀਰਾਂ ਵੱਲ ਵੀ ਧਿਆਨ ਦਿੱਤਾ ਕਿ ਜੇ ਬੰਦੇ ਦਾ ਸਰੀਰ ਤੰਦਰੁਸਤ ਨਹੀਂ ਤੇ ਉਹ ਨਾ ਖੇਤ ਵਿੱਚ ਕੰਮ ਕਰ ਸਕਦਾ, ਨਾ ਲੜਾਈ ਦੇ ਮੈਦਾਨ ਵਿੱਚ ਅੱਗੇ ਹੋ ਕੇ ਵੱਧ ਕੇ ਲੜਾਈ ਕਰ ਸਕਦਾ, ਨਾ ਉਹ ਘਰ ਦੇ ਕੰਮ ਕਰ ਸਕਦਾ ਜਿਹਦਾ ਸਰੀਰ ਕਮਜ਼ੋਰ ਹੋਏਗਾ। ਸਰੀਰਾਂ ਦੀ ਸੰਭਾਲ ਵਾਸਤੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਮੱਲ ਅਖਾੜੇ ਬਣਾਏ ਔਰ ਬੱਚਿਆਂ ਨੂੰ ਵਿੱਦਿਆ ਦੇਣ ਵਾਸਤੇ ਉਹਨਾਂ ਨੇ ਨਵੇਂ ਸਿਰੋਂ ਯਤਨ ਆਰੰਭਿਆ। ਸਾਡੇ ਸਾਹਮਣੇ ਉਹ ਸਾਰੀਆਂ ਤਸਵੀਰਾਂ ਆਉਂਦੀਆਂ ਨੇ ਜਦੋਂ ਇਤਿਹਾਸ ਨੂੰ ਆਪਾਂ ਫੋਲਦੇ ਹਾਂ। ਗੁਰੂ ਅਮਰਦਾਸ ਮਹਾਰਾਜ ਜੀ ਨੇ ਦੂਰ ਦ੍ਰਿਸ਼ਟੀ ਨਾਲ ਕੌਮ ਦੇ ਵਿੱਚੋਂ ਇਸਤਰੀਆਂ ਨੂੰ ਉੱਪਰ ਚੁੱਕਣ ਵਾਸਤੇ ਜਿੱਥੇ ਸਤੀ ਰਸਮ ਬੰਦ ਕੀਤੀ, ਉੱਥੇ ਉਹਨਾਂ ਨੇ ਸਾਂਝੇ ਤੌਰ ਦੇ ਉੱਤੇ ਜਿਹੜੀ ਪਾਣੀ ਦੀ ਭਿੱਟ ਸੀ ਵੀ ਕੇਵਲ ਤੇ ਕੇਵਲ ਬ੍ਰਾਹਮਣ ਇਸ਼ਨਾਨ ਜਿੱਥੇ ਕਰੇ, ਦੂਸਰੇ ਲੋਕ ਨਹੀਂ ਕਰ ਸਕਦੇ, ਭਾਵ ਉੱਚ ਜਾਤੀ ਹੈ, ਬ੍ਰਾਹਮਣ ਤੋਂ ਭਾਵ ਉੱਚ ਜਾਤੀ ਜਾਂ ਪੁਜਾਰੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਪ੍ਰਚਾਰ ਵਾਸਤੇ ਪੀੜ੍ਹੇ ਤੇ ਪੀੜ੍ਹੀਆਂ ਸਥਾਪਿਤ ਕੀਤੇ। ਦੁਨੀਆ ਦੇ ਅੰਦਰ ਕੌਮ ਨੂੰ ਵਪਾਰੀ ਬਣਾਉਣ ਵਾਸਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਕੇਂਦਰੀ ਸ਼ਹਿਰ ਜਿਹੜਾ ਸਥਾਪਿਤ ਕੀਤਾ ਔਰ ਕਿਰਤ ਦਾ ਸਤਿਕਾਰ ਕਰਦਿਆਂ ਹੋਇਆਂ ਬਵੰਜਾ ਕਿਸਮ ਦੇ ਕਿਰਤੀ ਜਿਹੜੇ ਨੇ ਅੰਮ੍ਰਿਤਸਰ ਸ਼ਹਿਰ ਉਹ ਲਿਆ ਕੇ ਵਸਾਏ। ਉਹਨਾਂ ਦੀ ਕਿਰਤ ਨੂੰ ਦੂਰ ਦਰਾਜ ਤੱਕ ਪਹੁੰਚਾਉਣ ਦਾ ਬੜਾ ਵੱਡਾ ਇੱਕ ਉਪਰਾਲਾ ਕੀਤਾ ਔਰ ਉਹਨਾਂ ਦੀ ਕਿਰਤ ਦੀ ਕਦਰ ਕੀਤੀ। ਖੈਰ, ਇਤਿਹਾਸ ਬੜਾ ਲੰਮੇਰਾ ਹੈ। ਗੁਰੂ ਅਰਜਨ ਪਾਤਸ਼ਾਹ ਜੀ ਨੇ ਇੱਕ ਗ੍ਰੰਥ ਕੇਂਦਰੀ ਸਥਾਨ, ਇਹ ਸਾਡੇ ਸਾਹਮਣੇ ਉਹਨਾਂ ਦੀ ਇੱਕ ਮਹਾਨ ਦੇਣ ਹੈ।
ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰ ਦੀ ਸੰਕਲਪ ਸਾਡੇ ਸਾਹਮਣੇ ਪ੍ਰਗਟ ਕੀਤਾ ਹੈ। ਗੁਰੂ ਹਰਰਾਏ ਸਾਹਿਬ ਜੀ ਨੇ ਸੰਸਾਰ ਪੱਧਰ ਦਾ ਇੱਕ ਦਵਾਖਾਨਾ ਤਿਆਰ ਕੀਤਾ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਦ੍ਰਿੜਤਾ ਸਾਡੇ ਸਾਹਮਣੇ ਪ੍ਰਗਟ ਕੀਤੀ, ਕਿਸੇ ਵੀ ਸੰਸਾਰ ਨਾਲ ਗੈਰ ਕੁਦਰਤੀ ਸਮਝੌਤਾ ਨਹੀਂ ਕੀਤਾ ਜਾ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਨੁੱਖਤਾ ਦੇ ਭਲੇ ਵਾਸਤੇ ਆਪਣੀ ਸ਼ਹਾਦਤ ਦਿੱਤੀ, ਜਾਨ ਨਾਲੋਂ ਪਿਆਰੇ ਸਿੱਖਾਂ ਦੇ ਨਾਲ ਉਹਨਾਂ ਨੇ ਸ਼ਹਾਦਤ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰੀ ਇਮਾਰਤ ਜੋ ਤਿਆਰ ਸੀ, ਉਹ ਖਾਲਸੇ ਰੂਪ ਵਿੱਚ ਸਾਡੇ ਸਾਹਮਣੇ ਪ੍ਰਗਟ ਕੀਤੀ। ਬੰਦਾ ਸਿੰਘ ਬਹਾਦਰ ਨੇ ਦਸਾਂ ਸਾਲਾਂ ਵਿੱਚ ਖਾਲਸਾਈ ਰਾਜ ਕਾਇਮ ਕੀਤਾ, ਸਤਾਰਾਂ ਸੌ ਦਸ ਦੇ ਵਿੱਚ ਖਾਲਸਾ ਰਾਜ ਕਾਇਮ ਕਰ ਦਿੱਤਾ। ਦੇਖਿਆ ਜਾਵੇ ਸਤਾਰਾਂ ਸੌ ਸੋਲਾਂ ਤੋਂ ਲੈ ਕੇ ਸਤਾਰਾਂ ਸੌ ਨੜਿਨਵੇਂ ਤੱਕ ਦਾ ਜਿਹੜਾ ਸਮਾਂ ਰਿਹਾ ਹੈ, ਇਹ ਬੜਾ ਬਿਖਮ ਸਮਾਂ ਰਿਹਾ। ਸਾਨੂੰ ਘੋੜਿਆਂ ਦੀਆਂ ਕਾਠੀਆਂ ਤੇ ਗੁਜ਼ਰਨਾ ਪਿਆ, ਪਹਾੜਾਂ ਦੇ ਕੱਦਰਾਂ ਵਿੱਚ ਰਹਿਣਾ ਪਿਆ ਔਰ ਸਾਨੂੰ ਬੜਾ ਲੰਬਾ ਚੌੜਾ ਸੰਘਰਸ਼ ਕਰਨਾ ਪਿਆ। ਸਤਾਰਾਂ ਸੌ ਨੜਿਨਵੇਂ ਵਿੱਚ ਜਾ ਕੇ ਸਾਡਾ ਰਾਜ ਜਿਹੜਾ ਵੀ ਉਹ ਕਾਇਮ ਹੋਇਆ। ਅਠਾਰਾਂ ਸੌ ਇਕਿਆਸੀ ਦੀ ਮਰਦਮਸ਼ੁਮਾਰੀ ਆਪਾਂ ਦੇਖਦੇ ਹਾਂ, ਸਿੱਖਾਂ ਦੀ ਗਿਣਤੀ ਨਾਮ ਮਾਤਰ ਰਹਿ ਗਈ, ਇੱਕ ਕਰੋੜ ਤੋਂ ਲਗਭਗ ਚੌਦਾਂ ਕੁ ਲੱਖ ਰਹਿ ਗਈ। ਸਾਡੇ ਪੁਰਖਿਆਂ ਨੇ ਇਹ ਵਿਚਾਰਿਆ, ਸੋਚਿਆ ਔਰ ਸਕੂਲ ਕਾਲਜ ਜਿਹੜੇ ਵੀ ਆਰੰਭ ਹੋਏ। ਇਹਨਾਂ ਸਕੂਲਾਂ ਕਾਲਜਾਂ ਵਿੱਚੋਂ ਸਭ ਤੋਂ ਪਹਿਲਾਂ ਪੰਜ ਮਾਰਚ ਅਠਾਰਾਂ ਸੌ ਬਾਨਵੇਂ ਨੂੰ ਖਾਲਸਾ ਸਕੂਲ ਜਿਹੜਾ ਵੀ ਇਹ ਹੋਂਦ ਵਿੱਚ ਆਇਆ। ਇਸ ਤੋਂ ਬਾਅਦ ਥਾਂ ਪਰ ਥਾਂ ਖਾਲਸਾ ਸਕੂਲ ਜਿਹੜੇ ਖੋਲ੍ਹੇ ਗਏ ਔਰ ਇਹ ਇੱਕ ਲਹਿਰ ਚੱਲੀ ਪੰਜਾਬ ਦੇ ਵਿੱਚ, ਸਿੱਖੀ ਦੇ ਵਿੱਚ ਬਹੁਤ ਸੁਧਾਰਵਾਦੀ ਲਹਿਰ, ਵਿੱਦਿਅਕ ਲਹਿਰ, ਔਰ ਇਸ ਵਿੱਦਿਅਕ ਲਹਿਰ ਨੇ ਬੜਾ ਵੱਡਾ ਉਪਰਾਲਾ ਕੀਤਾ। ਇਹ ਸੁਪਨਾ ਕਿੱਥੋਂ ਸਾਕਾਰ ਹੋਇਆ? ਅਠਾਰਾਂ ਸੌ ਬਹੱਤਰ ਦੇ ਵਿੱਚ ਅੰਮ੍ਰਿਤਸਰ ਚਾਰ ਬੱਚੇ ਈਸਾਈ ਮਿਸ਼ਨ ਸਕੂਲ ਵਿੱਚ ਪੜ੍ਹ ਰਹੇ ਸੀ। ਚਾਰ ਬੱਚਿਆਂ ਨੇ ਆਪਣਾ ਧਰਮ ਤਿਆਗ ਕੇ ਈਸਾਈ ਮਤ ਨੂੰ ਗ੍ਰਹਿਣ ਕਰਨ ਦਾ ਜਦੋਂ ਯਤਨ ਕੀਤਾ ਤੇ ਸਾਡੇ ਜਿਹੜੇ ਆਗੂ ਸੀ ਉਹ ਸਕੂਲ ਦੇ ਪ੍ਰਿੰਸੀਪਲ ਨੂੰ ਮਿਲੇ। ਉਸ ਪ੍ਰਿੰਸੀਪਲ ਨੇ ਉਹਨਾਂ ਦੇ ਸਾਹਮਣੇ ਕੁਝ ਮੁੱਦੇ ਰੱਖੇ ਭਈ ਸਾਡਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ, ਤੁਹਾਡੇ ਬੱਚੇ ਸਾਡੇ ਵੱਲ ਆਪਣੇ ਆਪ ਆ ਰਹੇ ਨੇ ਕਿਉਂਕਿ ਤੁਹਾਡੇ ਕੋਲੇ ਮਹਾਨ ਗ੍ਰੰਥ ਹੈ, ਮਹਾਨ ਸ਼ਹਾਦਤਾਂ ਦਾ ਇਤਿਹਾਸ ਹੈ। ਤੁਹਾਡੀ ਕੌਮ ਦੇ ਕੋਲੇ ਦੋ ਕਮਜ਼ੋਰੀਆਂ ਨੇ ਬਹੁਤ ਵੱਡੀਆਂ। ਕਿਹੜੀ ਕਿਹੜੀ? ਇੱਕ ਜਥੇਬੰਦੀ ਦੀ ਘਾਟ ਹੈ, ਇੱਕ ਐਜੂਕੇਸ਼ਨ ਦੀ ਘਾਟ ਹੈ ਔਰ ਨਾਲ ਤੁਹਾਡੇ ਕੋਲੇ ਲਿਟਰੇਚਰ ਜਿਹੜਾ ਹੈ ਉਹ ਹੈ ਕੋਈ ਨਹੀਂ। ਪ੍ਰੋਫੈਸਰ ਗੁਰਮੁਖ ਸਿੰਘ, ਗਿਆਨੀ ਦਿੱਤ ਸਿੰਘ, ਭਾਈ ਮਈਆ ਸਿੰਘ ਇਤਿਆਦਿਕ ਮਹਾਨ ਸਾਡੇ ਯੋਧਿਆਂ ਨੇ, ਪੁਰਖਿਆਂ ਨੇ ਇਹ ਯਤਨ ਆਰੰਭਿਆ ਕਿ ਆਪਣੀ ਕੌਮ ਨੂੰ ਗੁਰਮੁਖੀ ਦੇ ਅੱਖਰ ਔਰ ਪੰਜਾਬੀ ਦੇ ਵਿੱਚ ਲਿਟਰੇਚਰ, ਗੁਰਮਤਿ ਨੂੰ ਸਮਝਣ ਸਮਝਾਉਣ ਵਾਲਾ, ਇਹ ਉਹਨਾਂ ਨੇ ਤਿਆਰ ਕਰਵਾਇਆ। ਸਿੱਖੀ ਨੇ ਜਿੱਥੇ ਵਿਕਾਸ ਕੀਤਾ ਹੈ, ਉੱਥੇ ਮੰਜ਼ਿਲਾਂ ਵੀ ਤੈਅ ਕੀਤੀਆਂ ਨੇ। ਉੱਨੀ ਸੌ ਵੀਹ ਵਿੱਚ ਗੁਰਦੁਆਰਾ ਸੁਧਾਰ ਲਹਿਰ ਚੱਲੀ, ਫਿਰ ਉੱਨੀ ਸੌ ਬੱਤੀ ਵਿੱਚ ਪੰਥ ਪ੍ਰਵਾਨਿਤ ਰਹਿਤ ਮਰਯਾਦਾ ਸਾਡੇ ਵਿੱਚ ਆਈ, ਸਾਕਾਰ ਰੂਪ ਉੱਨੀ ਸੌ ਪੰਤਾਲੀ ਵਿੱਚ ਆਇਆ, ਮੁਲਕ ਆਜ਼ਾਦ ਹੋਇਆ।
ਹੁਣ ਸਾਡੇ ਸਾਹਮਣੇ ਹੋਰ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਵੀ ਖੜੀਆਂ ਹੋ ਗਈਆਂ। ਇੱਕ ਅੱਜ ਦੀ ਡੇਟ ਵਿੱਚ ਪੰਜਾਬ ਦੀ ਧਰਤੀ ਉੱਤੇ ਚਾਰ ਚੁਫੇਰੇ ਨਸ਼ਿਆਂ ਦੀ ਭਰਮਾਰ ਹੈ। ਜਦੋਂ ਅਸੀਂ ਪਿੰਡਾਂ ਵਿੱਚ ਪ੍ਰਚਾਰ ਕੇਂਦਰ ਖੋਲ੍ਹੇ ਤੇ ਸਾਡੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਸੀ ਕਿ ਦੂਸਰੀ ਜਮਾਤ ਵਿੱਚ ਪੜ੍ਹ ਰਿਹਾ ਬੱਚਾ ਵੀ ਸਕੂਲ ਦੇ ਬਾਹਰ ਜਿਹੜਾ ਖੋਖਾ ਹੈ ਉੱਥੋਂ ਤਿੰਨ ਰੁਪਏ ਦੀਆਂ ਟੌਫੀਆਂ ਲੈ ਰਿਹਾ, ਪਰ ਤੰਬਾਕੂ ਦੀ ਪੁੜੀ ਫ੍ਰੀ ਮਿਲ ਰਹੀ ਹੈ। ਇਹਦਾ ਅਰਥ ਹੈ ਸਾਡੀ ਜਵਾਨੀ ਉਹ ਨਸ਼ਿਆਂ ਵਿੱਚ ਗਲਦੀ ਜਾ ਰਹੀ ਔਰ ਸਾਡੀ ਜਵਾਨੀ ਜਿਹੜੀ ਹੈ ਉਹ ਐਜੂਕੇਸ਼ਨ ਦੇ ਵਿੱਚ ਹੀ ਬਹੁਤ ਪਿੱਛੇ ਚਲੇ ਗਈ। ਮੈਂ ਅੰਕੜਾ ਇੱਕ ਰੱਖਦਾ ਹੁੰਦਾ ਅਕਸਰ ਵੀ ਅਠਾਰਾਂ ਲੱਖ ਬੱਚਾ ਪ੍ਰਾਇਮਰੀ ਸਕੂਲ 'ਚ ਭਰਤੀ ਹੁੰਦਾ ਹੈ, ਪਰ ਦਸ ਪਲੱਸ ਟੂ ਦੇ ਵਿੱਚ ਕੇਵਲ ਸਾਢੇ ਕੁ ਤਿੰਨ ਲੱਖ ਬੱਚੇ ਅਪੀਅਰ ਹੋ ਰਹੇ ਨੇ। ਇਹਦਾ ਅਰਥ ਹੈ ਕਿ ਸਾਢੇ ਚੌਦਾਂ ਲੱਖ ਮੇਰੇ ਪੰਜਾਬ ਦਾ ਨੌਜਵਾਨ ਬੱਚਾ ਜਿਹੜਾ ਵੀ ਉਹ ਦਸ ਪਲੱਸ ਟੂ ਵੀ ਪਾਸ ਨਹੀਂ ਤੇ ਗੁਰਮਤਿ ਦੇ ਦਾਇਰੇ ਤੋਂ ਬਹੁਤ ਦੂਰ ਚਲਾ ਗਿਆ। ਉਪਰਾਲਾ ਕੀਤਾ ਸੁਹਿਰਦ ਵੀਰਾਂ ਨੇ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਟਰਸਟੀ ਵੀਰਾਂ ਵੱਲੋਂ, ਕਿ ਅਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਕੇਂਦਰ ਖੋਲ੍ਹੀਏ ਤਾਂ ਕਿ ਪੜ੍ਹਾਈ ਤੋਂ ਬਾਅਦ, ਸਕੂਲ ਦੀ ਪੜ੍ਹਾਈ ਤੋਂ ਬਾਅਦ ਜਾਂ ਸਕੂਲ ਦੇ ਟਾਈਮ ਦੇ ਵਿੱਚ ਉਹ ਪ੍ਰਚਾਰਕ ਬੱਚੇ ਔਰ ਬੱਚੀਆਂ ਨੂੰ ਗੁਰਬਾਣੀ ਦੀ ਸਿੱਖਿਆ ਦੇਵੇ, ਆਪਣੇ ਮਹਾਨ ਵਿਰਸੇ ਤੋਂ ਜਾਣਕਾਰੀ ਦੇਵੇ। ਇਸ ਉਪਰਾਲੇ ਤਹਿਤ ਇਹ ਮੁਕਾਬਲੇ ਜਿਹੜੇ ਵੀ ਸ਼ੁਰੂ ਕਰਵਾਏ ਗਏ, ਬੱਚਿਆਂ ਨੂੰ ਇਨਾਮ ਦੇਣ ਦਾ ਯਤਨ ਕੀਤਾ ਜਾਣਾ। ਖਿਆਲ ਕਰਿਓ, ਜਿਹੜੀ ਇਨਾਮ ਦੀ ਰਕਮ ਹੁੰਦੀ ਹੈ ਇਹਦੇ ਨਾਲ ਕਦੇ ਕੋਈ ਇਮਾਰਤ ਨਹੀਂ ਖਰੀਦ ਸਕਦਾ, ਨਾ ਇਹਦੇ ਨਾਲ ਕੋਈ ਰੋਟੀਆਂ ਹੁੰਦੀਆਂ ਨੇ। ਇੱਕ ਮਾਣ ਤੇ ਸਨਮਾਨ ਹੁੰਦਾ ਵੀ ਜਿਹੜੇ ਬੰਦੇ ਨੇ ਕੰਮ ਕੀਤਾ ਹੈ ਉਹਦਾ ਮਾਣ ਤੇ ਸਨਮਾਨ ਕੀਤਾ ਜਾਵੇ। ਇਸ ਇੱਕ ਲੋੜ ਨੂੰ, ਕਿਉਂਕਿ ਅੱਜ ਪੰਜਾਬ ਦੇ ਵਿੱਚ ਕੁਝ ਚੁਣੌਤੀਆਂ ਨੇ, ਇਹਨਾਂ ਚੁਣੌਤੀਆਂ ਵਿੱਚੋਂ ਇੱਕ ਚੁਣੌਤੀ ਹੈ ਡੇਰਾਵਾਦ ਦੀ। ਅੱਜ ਪੰਜਾਬ ਦੇ ਵਿੱਚ ਡੇਰੇ ਬਹੁਤ ਵੱਡੇ ਪੱਧਰ ਦੇ ਉੱਤੇ ਪ੍ਰਫੁੱਲਤ ਹੋਏ ਨੇ ਔਰ ਗੁਰਬਾਣੀ ਦੀ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਜਿਹਦੇ ਅਨੁਸਾਰ ਅਸੀਂ ਚੱਲ ਰਹੇ ਹਾਂ, ਗੁਰਬਾਣੀ ਅਨੁਸਾਰ ਹੀ ਤਿਆਰ ਕੀਤੀ ਹੈ, ਉਹਨਾਂ ਲੋਕਾਂ ਦੇ ਵਿੱਚ ਨਹੀਂ ਹੈ। ਕਿਤੇ ਇਹ ਸੰਪਟ ਪਾਠ ਚੱਲ ਰਹੇ ਨੇ, ਬਹੁਤ ਸਾਰੀਆਂ ਕਬਰਾਂ ਦੇ ਉੱਤੇ ਫਿਰ ਮਾਨਤਾ ਸ਼ੁਰੂ ਹੋ ਗਈ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਨਸ਼ਿਆਂ ਦੀ ਵਰਤੋਂ ਹੋ ਰਹੀ ਹੈ ਜਾਂ ਧਾਰਮਿਕ ਸਥਾਨ ਬਣ ਗਏ ਵੀ ਇੱਥੇ ਸ਼ਰਾਬ ਦੀ ਪੇਟੀ ਚੜ੍ਹਾਓ, ਤੁਹਾਡੀ ਮੰਨਤਾ ਪੂਰੀ ਹੋ ਜਾਏਗੀ। ਭਰੂਣ ਹੱਤਿਆ ਸਾਡੇ ਸਾਹਮਣੇ ਸਮਾਜ ਦੇ ਵਿੱਚ ਬਹੁਤ ਵੱਡੀ ਹੈ, ਦਾਜ ਦੀ ਪ੍ਰਥਾ ਕਲੰਕ ਹੈ ਸਾਡੇ ਸਮਾਜ ਦੇ ਉੱਤੇ। ਤੋ ਸਮਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਲੈ ਕੇ ਜਾਣ ਵਾਸਤੇ ਇੱਕ ਯਤਨ ਕੀਤਾ ਹੈ ਕਿ ਆਪਣੇ ਪਿੰਡਾਂ ਨੂੰ, ਆਪਣੇ ਗਲੀ ਮੁਹੱਲਿਆਂ ਨੂੰ ਸੰਭਾਲਿਆ ਜਾਏ। ਪਿੰਡ ਦੇ ਵਿੱਚ ਪ੍ਰਚਾਰ ਕੇਂਦਰ ਖੋਲ੍ਹੇ ਔਰ ਨੌਜਵਾਨ ਪ੍ਰਚਾਰਕਾਂ ਨੇ ਬੜੀ ਮਿਹਨਤ ਕੀਤੀ ਔਰ ਬੜੀ ਮਿਹਨਤ ਕਰਕੇ ਬੱਚੇ ਤਿਆਰ ਕਰਵਾਏ। ਜ਼ਰੂਰੀ ਨਹੀਂ ਕਿ ਸਾਡੇ ਸਾਰੇ ਹੀ ਬੱਚੇ ਜਿਹੜੇ ਨੇ ਕਿ ਉਹ ਸਾਰੇ ਪਹਿਲੇ ਪਹਿਲੇ ਨੰਬਰ ਤੇ ਆਉਣ, ਦੂਜੇ ਨੰਬਰ ਤੇ ਆਉਣ। ਸਾਡਾ ਇੱਕ ਯਤਨ ਹੁੰਦਾ ਹੈ ਕਿ ਅਸੀਂ ਬੱਚੇ ਜਿਹੜੇ ਵੀ ਲੈ ਕੇ ਜਾਣੇ ਆ, ਤਿਆਰ ਕਰਨੇ ਆ, ਅਸੀਂ ਕਰਮ ਕਰਨਾ ਤੇ ਫਲ ਦੀ ਆਪਾਂ ਜਿਹੜੀ ਆ ਵੀ ਉਹ ਬਹੁਤੀ ਆਸ ਨਾ ਰੱਖੀਏ, ਕਿਉਂਕਿ ਕੰਪੀਟੀਸ਼ਨ ਜਿਹੜਾ ਵੀ ਬੜਾ ਸਖਤ ਹੁੰਦਾ ਆ। ਆਪਾਂ ਤੇ ਕਰਮ ਕਰਨਾ, ਬੱਚੇ ਤਿਆਰ ਕਰਨੇ ਆ ਔਰ ਕੋਸ਼ਿਸ਼ ਕਰੀਏ ਪਹਿਲੇ ਨੰਬਰ ਤੇ ਆਉਣ, ਪਰ ਪਹਿਲੇ ਨੰਬਰ ਤੇ ਇੱਕੋ ਹੀ ਆਉਣਾ ਹੈ, ਪਰ ਸਾਡਾ ਫਰਜ਼ ਬਣਦਾ ਹੈ ਤਿਆਰੀ ਕਰਨ ਦਾ।
ਅੱਜ ਬਹੁਤ ਸਾਰੇ ਪ੍ਰਚਾਰਕ, ਪ੍ਰਚਾਰ ਕੇਂਦਰਾਂ ਤੋਂ ਸੰਗਤ, ਪ੍ਰਬੰਧਕ ਔਰ ਪ੍ਰਚਾਰਕ ਵੀਰ ਇਸ ਸੱਦੇ ਦੇ ਉੱਤੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਲਈ ਤੁਸੀਂ ਦੂਰ ਦਰਾੜ ਤੋਂ ਆਏ ਹੋ। ਸਾਡੇ ਕਾਲਜ ਦੇ ਵਿਦਿਆਰਥੀ ਜਿਹੜੇ ਲਗਾਤਾਰ ਸੇਵਾਵਾਂ ਨਿਭਾ ਰਹੇ ਨੇ, ਉਹ ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਆਪਣੇ ਸਾਰੇ ਸਟਾਫ ਦਾ ਧੰਨਵਾਦ ਕਰਦਾ ਜਿਨ੍ਹਾਂ ਲਗਾਤਾਰ ਸਾਰੀਆਂ ਸੇਵਾਵਾਂ ਨਿਭਾਈਆਂ। ਗੁਰੂ ਪਿਆਰ ਵਾਲਿਓ, ਸਭ ਤੋਂ ਵੱਧ ਧੰਨਵਾਦ ਆਪਣੀ ਪ੍ਰਬੰਧਕ ਕਮੇਟੀ ਦਾ ਹੈ, ਜਿਨ੍ਹਾਂ ਦੇ ਉਤਸ਼ਾਹ ਦੇ ਨਾਲ ਇਹ ਸਾਰਾ ਜਿਹੜਾ ਕਾਰਜ ਹੈ ਉਹ ਉਲੀਕਿਆ ਗਿਆ ਔਰ ਕਾਰਜ ਆਰੰਭ ਕੀਤਾ ਗਿਆ। ਤੁਸੀਂ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਇੱਥੇ ਆਏ ਹੋ। ਮੈਂ ਸਾਰਿਆਂ ਨੂੰ ਤੁਹਾਨੂੰ ਜੀਓ ਆਇਆਂ ਆਖਦਾ ਹਾਂ। ਜਿੰਨੇ ਵੀ ਵੀਰ ਜੱਜਮੈਂਟ ਵਾਲੀਆਂ ਭੈਣਾਂ ਤੇ ਵੀਰ ਆਏ ਨੇ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਅਗਲਾ ਪ੍ਰੋਗਰਾਮ ਜਿਹੜਾ ਹੈ, ਉਹਦੇ ਵਿੱਚ ਜਿਹੜੇ ਬੱਚੇ ਕੋਈ ਖਾਸ, ਉਹਨਾਂ ਨੂੰ ਸਟੇਜ ਤੇ ਬੁਲਾਇਆ ਜਾਏਗਾ ਔਰ ਬੱਚਿਆਂ ਦੀ ਇਨਾਮ ਵੰਡ ਵੀ ਕੀਤੀ ਜਾਵੇਗੀ ਔਰ ਬਾਹਰੋਂ ਆਏ ਸੱਜਣਾਂ ਦਾ ਸਨਮਾਨ ਵੀ ਕੀਤਾ ਜਾਏਗਾ। ਤਾਂ ਸਾਰਾ ਪ੍ਰੋਗਰਾਮ ਜਿਹੜਾ ਬੜੇ ਪਿਆਰ ਦੇ ਨਾਲ, ਬੜੇ ਤਹੱਮਲ ਦੇ ਨਾਲ ਤੁਸੀਂ ਸਾਰਾ ਨਿਭਾਉਣਾ ਹੈ। ਤਾਂ ਮੈਂ ਸਾਰਿਆਂ ਨੂੰ ਜੀਓ ਆਇਆਂ ਆਖਦਾ ਹੋਇਆ, ਆਪਣੀਆਂ ਭੁੱਲਾਂ ਦੀ ਖਿਮਾ ਮੰਗਦਾ ਹੋਇਆ, ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਗਿਆਨੀ ਜੀ ਦਾ, ਜਿਨ੍ਹਾਂ ਨੇ ਵਡਮੁੱਲੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਕੀਤੇ ਨੇ ਔਰ ਆਪ ਸਮੂਸਾ ਸੰਗਤ ਨੂੰ ਜੀ ਆਇਆਂ ਆਖਿਆ ਹੈ। ਸੋ ਆਓ ਹੁਣ ਜੋ ਬੱਚੇ ਇੱਥੇ ਪਹੁੰਚੇ ਹਨ, ਉਹਨਾਂ ਦੇ ਵਿੱਚੋਂ ਕੁਝ ਚੋਣਵੇਂ ਬੱਚੇ, ਅਸੀਂ ਯਤਨ ਕਰਾਂਗੇ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਸਮਾਂ ਦਿੱਤਾ ਜਾਵੇ, ਪਰ ਜਿੰਨਾ ਕੁ ਸਮਾਂ ਹੈ, ਕਿਉਂਕਿ ਅਸੀਂ ਵਾਪਸ ਵੀ ਪਹੁੰਚਣਾ ਹੈ, ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚੇ ਆਪ ਜੀ ਦੇ ਸਨਮੁਖ ਪੇਸ਼ ਕੀਤੇ ਜਾ ਸਕਣ। ਮੈਂ ਸਭ ਤੋਂ ਪਹਿਲਾਂ ਬੱਚੀ ਜਸ਼ਨਦੀਪ ਕੌਰ, ਗਰੁੱਪ ਦੂਜਾ, ਇਹ ਬੇਨਤੀ ਕਰਾਂਗੇ ਕਿ ਬੱਚੀ ਇੱਥੇ ਆ ਜਾਵੇ। ਇਸ ਨੇ ਇੱਕ ਕਵਿਤਾ ਪੇਸ਼ ਕਰਨੀ ਹੈ।